ਮਿੱਤਰੋ,
ਹਾਂਜੀ ਮਿੱਤਰੋ, ਅਸੀਂ ਮੋਟਰ ਕੱਢਣ ਲੱਗ ਗਏ, ਸਾਡੇ ਮਿਸਤਰੀ ਲੱਗ ਗਏ।
ਕਿੰਨੇ ਦਾ ਚੈਨਲ ਲੈ ਲਓ ਓਏ।
ਇਧਰ ਮੁੰਡਾ ਆਇਆ ਚਹਿਲ ਵਾਲੀ ਤੋਂ, ਬਹੁਤ ਇਹ ਡਰਾਈਵਰ ਆ ਨਾ ਜਿਹੜਾ ਹੈਵੀ ਡਰਾਈਵਰ ਆ ਇਹ।
ਛੇ ਕਿੱਲੇ ਚੱਕਿਆ, ਛੇ ਕਿੱਲੇ ਚੱਕਿਆ।
ਅਰਜਨ ਟਰੈਕਟਰ ਕੀ ਅੱਠ ਸੌ ਛੇ ਕਿੱਲੇ ਮਿੱਟੀ ਦੇ ਚੱਕ ਕੇ ਭਗਾ ਤੇ ਸੱਤ ਮਹੀਨਿਆਂ 'ਚ ਛੇ ਕਿੱਲੇ।
ਹੁਣ ਇਹ ਸੱਪ ਆ ਰਿਹਾ ਜੀ, ਸੱਪ ਕੱਢਣਾ ਜੀ ਅਸੀਂ।
ਹਾਂ, ਹੁਣ ਜਿਹੜੀ ਆਹ ਮੁੰਡੇ ਸਟੀਲ ਬੋਡੀ ਆ।
ਆ ਡੌਲਾ ਵੇਖੋ ਇਧਰ।
ਹੁਣ ਕੱਢ ਰਹੇ ਆ ਜੀ ਅਸੀਂ ਮੋਟਰ।
ਕਾਫੀ ਅਗਲਾ ਪ੍ਰਧਾਨ ਸਾਲਾ।
ਪਤਾ ਨਹੀਂ ਕੀ ਹੋ ਗਿਆ ਜੀ, ਸ਼ਾਂਟ ਹੋ ਗਈ ਮੋਟਰ। ਕੱਲ ਦੀ ਫਿਊਜ਼ ਹੀ ਮਚਾਈ ਜਾਂਦੀ ਆ ਮੋਟਰ। ਇਹ ਮਿਸਤਰੀ ਕਹਿੰਦੇ
ਅੱਧਾ ਕਿਲੋ ਤਾਂਬਾ ਫੂਕਦਾ ਜੀ।
ਅੱਧਾ ਕਿਲੋ ਤਾਂਬਾ ਫੂਕਤਾ, ਫਿਊਜ਼ ਲਾ ਲਾ।
ਲਓ ਲਾ ਲਾ।
ਦੇਖਦੇ ਆ ਜੀ ਕੀ ਸੱਪ ਨਿਕਲੂਗਾ। ਸੋਨੂੰ ਪਾਰਟੀ ਕਰਾਂਗੇ ਅਸੀਂ, ਜਿਹੜਾ ਸਾਡਾ ਬਲੌਗ ਦੇਖੂਗਾ ਵੀ ਮੋਟਰ ਮੱਚੀ ਨਾ ਹੋਵੇ ਬਸ ਸਾਡੀ, ਬਸ ਕੱਲੀ ਮਾੜੀ ਮੋਟੀ ਜੋੜੀ ਉਹ ਹੋਵੇ ਕਿ ਨਹੀਂ ਮਿਸਤਰੀ?
ਹਾਂ,
ਕਹਿੰਦੇ ਬੜਾ ਖਰਚਾ ਆ ਜੇ, ਹੁਣ ਤੈਨੂੰ ਪਤਾ ਪੈਸੇ ਪੂਸੇ ਲਾਈ ਬੈਠੇ ਆਪਾਂ।
ਦੋ ਲੱਖ ਬੋਲ ਦੇ ਲਾ।
ਹਾਂ, ਕਿ ਨਹੀਂ ਸਿੰਮੂ, ਤੇਰਾ ਕੀ ਵਿਚਾਰਾ?
ਅਠਾਰਾਂ ਹਜ਼ਾਰ ਦੇ ਅਠਾਰਾਂ ਹਜ਼ਾਰ ਦੇ ਟਾਇਰ ਆ ਜੀ ਮੂਹਰਲੇ।
ਹਾਂ, ਅਠਾਰਾਂ ਹਜ਼ਾਰ ਦੇ ਟਾਇਰ ਟਾਇਰ ਪਵਾ ਦੇ ਬੜੇ ਤੇ ਆ ਟਰੈਕਟਰ ਨੂੰ ਤਾਂ
ਸੱਤ ਪੰਜਾਹ ਸੋਲਾਂ ਦੇ ਮਗਰ ਰੇਡੀਓ ਪਵਾ ਕੇ ਲਿਆਉਣੇ ਆ।
ਮੋਡੀਫਾਈ ਕਰਾ ਕੇ ਰੱਖ ਦਿਓ ਟਰੈਕਟਰ ਨੂੰ ਤੁਸੀਂ, ਮੈਨੂੰ ਪਤਾ।
ਆ ਡੈਕ ਲਵਾਗਾ ਬਸੰਤ ਜੱਟ ਦਾ ਤੋਂ।
ਲਾਗੇ ਮੋਟਰ ਕੱਢਣ ਜੀ, ਲਾਗੇ ਕੱਢਣਾ।
ਮਿੱਤਰੋ,
ਪਹਿਲੀ ਡਰਾਈਵਰੀ ਆ ਗਈ ਬੋਰ ਚੋਂ ਬਾਹਰ।
ਆ ਵੀ ਟੋਟਾਂ ਚ ਵੱਜਦਾ ਹੁੰਦਾ।
ਓਏ ਭਾਲ ਲੋ ਗੁੱਚੀ।
ਦੇਖਦੇ ਆ ਕੀ ਬਣਦਾ। ਮੋਟਰ ਕੱਢਣੀ ਪੈ ਜਾਂਦੀ ਹੈ ਸਾਨੂੰ ਥੋੜੇ ਚਿਰ ਤੋਂ, ਪਤਾ ਨਹੀਂ ਕੀ ਹੋ ਜਾਂਦਾ, ਜੋੜ ਜਾੜ ਢਿੱਲੇ ਹੋ ਜਾਂਦੇ ਆ, ਮੱਚ ਜਾਂਦੇ ਨੇ। ਕਿ ਨਹੀਂ ਸਿੰਮੂ?
ਬਸ ਯਾਰ।
ਹਾਂ।
ਹਾਂਜੀ ਮਿੱਤਰੋ,
ਅੱਜ ਹੀ ਮਿੱਤਰੋ, ਅੱਜ ਚਾਚੇ ਦੀ ਮੋਟਰ ਤੇ ਆਏ ਹੋਏ ਆ, ਤੁਹਾਨੂੰ ਦਿਖਾ ਰਹੇ ਆ।
ਓਏ ਆ ਸੱਚ ਨਾ ਵੱਜੇ।
ਕੀ ਕਹਿੰਦਾ ਹੁੰਦਾ ਸੁਪਰੀਤਾ?
ਐਫੀ ਆਪਣਾ ਸੋਨਾਲੀਕਾ
ਹਾਂ
ਵੀ ਕੰਮ ਕਰਤਾ।
ਹਾਂ ਮਿਸਤਰੀ, ਮੋਟਰ ਮੱਚ ਗਈ, ਜਿਹੜੇ ਤੋਂ ਡਰਦੇ ਸੀ ਉਹੀ ਹੋ ਗਿਆ।
ਜਿਹੜੇ ਕੰਮ ਡਰਦੇ
ਹੁਣ ਫਿਰ ਆ ਆਏ ਹਾਏ ਹਾਏ, ਇਧਰ ਇਹ ਜ਼ਿਮੀਂਦਾਰ ਆ ਨਾ ਜਿਹੜਾ, ਇਹ ਬਹੁਤ ਕੱਬਾ।
ਬੰਦਾ ਕਹਿੰਦਾ ਕਲਾੜੀਆਂ ਨੇ ਮਰੀ ਇਹਦੇ ਖਬਰ
ਇਹ
ਇਹ ਡੰਗਰਾ ਬਾਹਲਾ
ਕਿਹੜਾ
ਇਹ ਕਹਿੰਦਾ ਤੁਸੀਂ ਵੀਡੀਓ ਬਣਾਈ ਜਾਂਦੇ, ਮੋਟਰ ਮੱਚ ਗਈ, ਮੇਰਾ ਤਾਂ ਮਰਨ ਹੋ ਰਿਹਾ।
ਮੱਚ ਗਿਆ।
ਤੁਹਾਨੂੰ ਕਹਿੰਦਾ ਖੁਸ਼ੀ।
ਓਏ ਪਈਆਂ ਰਹਿਣ ਦੇ, ਇਹਨੂੰ ਕੌਣ ਲੈ ਜਾ।
ਹਾਂ ਤਾਂ ਲੈ ਜਾ, ਸਿੰਗਲ ਲੈ ਜਾ।
ਕਿਉਂ ਇੱਧਰ ਵੀਡੀਓ ਬਣਾ ਦੇ ਥੋੜਾ ਵੀ ਮੱਚ ਗਈ।
ਇਹ ਲੈ ਆ, ਦੇਖ ਆ ਲੈ ਗਿਆ ਭਾਈ ਜੱਟ ਅਸਤਰ ਚਾਚਾ, ਇਹ ਬੰਦਾ ਭੈੜਾ। ਹੁਣ ਫਿਰ ਮਿਸਤਰੀ ਬੰਨ ਦੀ ਕੱਲ ਨੂੰ ਹੈ, ਝੋਨਾ ਦਾ ਪਾਣੀ ਸੁੱਕ ਰਿਹਾ, ਠੀਕ ਆ, ਕਿਤੇ ਝੋਨਾ ਨਾ ਆਪਣਾ ਉਹ ਕਰਦੀ ਤੂੰ ਕਿ ਮੀਂਹ ਪਵਾਏਗਾ।
ਬਾਅਦ ਚ ਬਣਾ ਮੀਂਹ ਪਵਾ ਦਾਂਗੇ ਜੀ। ਹਾਂ ਓਏ, ਡੋਲੂ ਸਿੱਟ ਲਿਆ ਪਾਇਆ ਏ।
ਠੀਕ ਹੈ, ਠੀਕ। ਚਲੋ ਜੀ, ਕੋਈ ਗੱਲ ਨਹੀਂ, ਲਾਟਰੀ ਨਿਕਲਦੀ ਰਹਿੰਦੀ ਆ, ਕੋਈ ਗੱਲ ਨਹੀਂ, ਦੱਬਦੇ ਨਹੀਂ ਹੁੰਦੇ, ਫਿਰ ਕੀ ਹੁੰਦਾ, ਕੱਲ ਨੂੰ ਬਣਾ ਦਾਂਗੇ, ਬਣਾ
ਤੁਸੀਂ ਪੇ ਪੇ ਕਰ ਦਿਓ ਜੀ, ਨੰਬਰ ਲੈ ਲਓ।
ਕੀ ਸਾਨੂੰ ਪੇਟੀਐਮ ਕਰ ਦੋ ਇਹਦੇ ਯੋਗਦਾਨ ਪਾਓ ਸਾਰੇ ਜਣੇ।
ਕੇ ਚਲਾ ਹਾਂ
ਸਕੈਨਰ ਲਾ ਆਉਂਦੇ ਆ।
ਆਹੋ, ਸਹੀ ਗੱਲ ਆ। ਨਿਰਮਲਾ, ਤੇਰਾ ਕੀ ਕਹਿਣਾ ਗਾ?
ਨਿਰਮਲਾ ਕਹਿੰਦਾ ਮੈਨੂੰ ਕੇਕ ਲਵਾਓ।
ਆ ਡੱਗੀ ਤੇ ਬੈਠੇ ਸਾਡੇ ਬੰਦੇ, ਤਿਆਰ ਨੇ, ਰੈਡੀ ਨੇ।
ਡੈਡੀ ਲੈ ਲਿਆ ਤੋੜ ਕੇ ਲੈ ਬਈ, ਫੇਰ ਚੱਲਾਂਗੇ।
ਹਾਂ।